15 ਅਗਸਤ ਆਜ਼ਾਦੀ ਦਾ ਕਹਿੰਦੇ ਦਿਹਾੜਾ, ਖੁਸ਼ੀਆਂ ਮਨਾਓ, ਭੰਗੜੇ ਪਾਓ, ਢੋਲ ਵਜਾਓ, ਮਠਿਆਈਆਂ ਵੰਡੋ, ਆਜ਼ਾਦੀ ਮਿਲ ਗਈ। ਆਜ਼ਾਦੀ ਮਿਲੀ ਕਿਹਨੂੰ ਤੇ ਬਰਬਾਦੀ ਕਿਹਦੀ ਹੋਈ? ਬਰਬਾਦੀ ਹੋਈ ਪੰਜਾਬ ਦੀ। 10 ਤੋਂ 12 ਲੱਖ ਬੰਦਾ 47 ਦੇ ਵਿੱਚ ਵੱਢਿਆ ਗਿਆ, ਟੁੱਕਿਆ ਗਿਆ, ਕਤਲ ਹੋਇਆ, ਮਾਰਿਆ ਗਿਆ। 2 ਤੋਂ 2.5 ਲੱਖ ਬੀਬੀਆਂ ਬੱਚੀਆਂ ਦੇ ਬਲਾਤਕਾਰ ਹੋਏ, ਇੱਜ਼ਤਾਂ ਤਾਰ-ਤਾਰ ਹੋਈਆਂ, ਲੁੱਟੀਆਂ ਗਈਆਂ, ਭਦਾ ਲਈਆਂ ਗਈਆਂ। 2 ਕਰੋੜ ਬੰਦਾ ਉਜੜਿਆ, ਲਹਿੰਦੇ ਤੋਂ ਚੜ੍ਹਦੇ ਵੱਲ ਗਿਆ ਤੇ ਚੜ੍ਹਦੇ ਤੋਂ ਲਹਿੰਦੇ ਵੱਲ ਆਇਆ। ਤੇ ਅੱਜ ਮੈਂ ਗੱਲ ਕਰਦਾ ਉਸ ਉਜਾੜੇ ਦੀ, ਜਿਹੜਾ ਉਜਾੜਾ 47 ਦੇ ਵਿੱਚ ਪੰਜਾਬ 'ਚ ਪਿਆ ਸੀ। ਤਾਂ ਪਰਸੋਂ ਚੌਥੇ ਦੀ ਗੱਲ ਹੈ ਕਿ ਮੈਂ ਆਪਣੇ ਪਿੰਡ ਦੀ ਸੱਥ 'ਚ ਬੈਠਾ ਹਾਂ। ਕਿਸੇ ਵੇਲੇ ਸੱਥ 'ਚ ਰੌਣਕਾਂ ਹੁੰਦੀਆਂ ਸੀ, 40-40, 50-50 ਬੰਦੇ ਦੇ ਕਿੱਕਰ ਜਿਹੀ ਹੁੰਦੀ ਇੱਕ ਕੁੱਬੀ ਜਿਹੀ, ਉਹਦੇ ਥੱਲੇ ਬੈਠੇ ਤਾਸ਼ ਖੇਡਦੇ। ਬਜ਼ੁਰਗ ਵੀ, ਅੱਧਖੜ ਵੀ, ਨੌਜਵਾਨ ਵੀ, ਜਵਾਕ ਵੀ ਸਾਡੇ ਵਰਗੇ ਨੇੜੇ ਬੈਠੇ ਤਾਸ਼ ਖੇਡਦਿਆਂ ਨੂੰ ਦੇਖਦੇ। ਤਾਂ ਮੈਂ ਪਰਸੋਂ ਦੀ ਗੱਲ ਹੈ, ਬਿਲਕੁਲ ਮੇਰੇ ਪਿਛਲੇ ਪਾਸੇ ਘਰ ਹੈ ਮੇਰੇ ਪਿੰਡ ਦੇ, ਅੰਬੋ ਲੱਗਦੀ ਹੈ ਮੇਰੀ, ਤੇ ਮੈਂ ਗੱਲੀਂ ਪੈ ਗਿਆ। ਮੈਂ ਕਿਹਾ, ਅੰਬੋ, ਤੁਹਾਡੇ ਦਰਵਾਜ਼ੇ 'ਚ ਬੜੀਆਂ ਰੌਣਕਾਂ ਹੁੰਦੀਆਂ ਸੀ, ਕਿੰਨੇ ਜਵਾਕ ਇੱਥੇ ਖੇਡਦੇ, ਕਿੰਨੀਆਂ ਹੀ ਬੁੜ੍ਹੀਆਂ ਇੱਥੇ ਬੈਠੀਆਂ ਗੱਲਾਂ ਕਰਦੀਆਂ, ਜਾਂ ਕਿੰਨੇ ਹੀ ਬੰਦਿਆਂ ਦੇ ਇੱਥੇ ਰੌਣਕ ਹੁੰਦੀ ਸੀ। ਤਾਂ ਉਸ ਅੰਬੋ ਨੇ ਇੱਕ ਕਲੇਜੇ ਨੂੰ ਧੂਹ ਪਾਉਂਦੀ ਗੱਲ ਕਹੀ, ਕਹਿੰਦੀ, ਪੁੱਤ, ਆਪਾਂ ਕਹਿੰਦੇ ਆਂ ਉਜਾੜਾ 47 'ਚ ਹੋਇਆ, ਸਾਡਾ ਪੰਜਾਬ ਵੰਡਤਾ, ਸਾਡੇ ਪਾਣੀ ਵੰਡਤੇ, ਸਾਡੀ ਧਰਤੀ ਵੰਡਤੀ, ਸਾਡੀ ਬੋਲੀ ਵੰਡਤੀ, ਭਾਈਆਂ ਨੇ ਭਾਈ ਮਾਰੇ, ਯਾਰਾਂ ਬੇਲੀਆਂ ਨੇ ਯਾਰ ਬੇਲੀ ਮਾਰੇ। ਉਹ ਦੌਰ ਸੀ 47 ਦਾ। ਕਹਿੰਦੀ, ਉਦੋਂ ਭੈੜਾ ਉਜਾੜਾ ਜਿਹੜਾ ਹੁਣ ਪਿਆ ਵਾ। ਮੈਂ ਕਿਹਾ, ਮੈਂ ਸਮਝਿਆ ਨਹੀਂ। ਕਹਿੰਦੀ, ਪੁੱਤ ਤੂੰ ਦੇਖ ਲਾ, ਸਾਡਾ ਇੰਨਾ ਘਰ ਭਰਿਆ ਹੁੰਦਾ ਸੀ, ਵਿਹੜਾ ਭਰਿਆ ਸੀ ਰੌਣਕ ਦੇ ਨਾਲ, ਤੇ ਹੁਣ ਅਸੀਂ ਦੋ ਜੀ ਰਹਿ ਗਏ। ਤੁਹਾਡਾ ਬਾਬਾ ਵੱਡਾ ਜਿਹੜਾ ਬਜ਼ੁਰਗ ਉਹਨਾਂ ਦਾ, ਉਹਦਾ ਸਹੁਰਾ, ਉਸ ਅੰਬੋ ਦਾ, ਉਹ ਬਿਮਾਰ ਆ, ਅੰਦਰ ਪਿਆ। ਉਹ ਕਹਿੰਦੀ, ਮੈਂ ਤੇ ਮੇਰੇ ਘਰ ਵਾਲਾ ਦੋ ਜਾਣੇ ਰਹਿ ਗਏ, ਜਵਾਕ ਬਾਹਰ ਆ, ਚਾਰ ਜਾਣੇ ਬਾਹਰ ਆ ਉਸ ਪਰਿਵਾਰ ਦੇ। ਤੇ ਤੁਸੀਂ ਇਹ ਦੇਖੋ ਵੀ ਇਹ ਗੱਲ ਕਿੱਡੀ ਖਤਰਨਾਕ ਗੱਲ ਹੈ। ਜਦੋਂ ਉਹਨੇ ਮੈਨੂੰ ਕਿਹਾ, ਕਹਿੰਦੀ, ਪੁੱਤ, ਮੈਂ ਤੇਰੇ ਬਾਬੇ ਨੂੰ ਕਿਹਾ ਵੀ ਜੇ ਤਾਂ ਮੈਂ ਪਹਿਲਾਂ ਮਰ ਗਈ, ਉਡੀਕੀਂ ਨਾ ਕਿਸੇ ਨੂੰ, ਚੱਕ ਕੇ ਸਿੰਘਾਂ ਨੂੰ ਲੈ ਜੀਂ। ਜੇ ਤੂੰ ਮਰ ਗਿਆ, ਮੈਂ ਉਡੀਕਦੀ ਨਹੀਂ, ਚੱਕ ਕੇ ਲੈ ਜਾਊਂਗੀ। ਵੀ ਕੀ ਫਾਇਦਾ ਉਦੋਂ ਜਦੋਂ ਖਾਨਾ ਪੂਰਤੀ ਕਰਦੇ ਸੀ, ਆਪਾਂ ਕਹਿ ਦਿੰਦੇ ਆ, ਰੱਖ ਲਓ 2 ਦਿਨ, ਮੁੰਡੇ ਨੇ ਟਿਕਟ ਲੈ ਲਈ, ਨੂੰਹ ਨੇ ਟਿਕਟ ਲੈ ਲਈ, ਕੁੜੀ ਨੇ ਟਿਕਟ ਲੈ ਲਈ, ਆਉਂਦੇ ਆ 2 ਦਿਨ ਲੱਗ ਜਾਣਗੇ, ਫਰਿੱਜਾਂ 'ਚ ਲਾਈ ਰੱਖਦੇ ਆ ਲੋਕ। ਕਹਿੰਦੀ, ਕੀ ਫਾਇਦਾ ਜਦੋਂ ਅੱਜ ਸਾਨੂੰ ਲੋੜ ਸੀ ਸਾਡੇ ਉਸ ਪਰਿਵਾਰ ਦੀ, ਬੱਚਿਆਂ ਦੀ। ਅੱਜ ਮੈਂ ਪੋਤੇ ਪੋਤੀਆਂ ਨਾਲ ਖੇਡਣਾ ਸੀ, ਆਪਦੇ ਜਵਾਕ ਨੂੰ, ਆਪਦੇ ਮੁੰਡੇ ਨੂੰਹ ਨਾਲ ਆਪਣੀ ਗੱਲਾਂ ਬਾਤਾਂ, ਆਪਦੇ ਦਿਲ ਦੀ ਗੁੱਭ ਗੁਬਾੜ ਕੱਢਣੀ ਸੀ। ਉਹ ਮੇਰੇ ਅੰਦਰ ਹੀ ਸਾਰਾ ਕੁਝ ਗੋਲਾ ਬਣਿਆ ਪਿਆ। ਅੱਜ ਮੈਨੂੰ ਲੋੜ ਆ, ਅੱਜ ਮੇਰੇ ਕੋਲੇ ਹੈ ਨਹੀਂ, ਤਾਂ ਮੈਂ ਕੀ ਕਰਨਾ ਫਿਰ ਜਦੋਂ ਅਸੀਂ ਮਰ ਗਏ? ਅਸੀਂ ਤਾਂ ਮਿੱਟੀ ਹੋਵਾਂਗੇ, ਕੋਈ ਆਵੇ ਨਾ ਆਵੇ, ਸਾਨੂੰ ਕਿਹੜਾ ਪਤਾ ਲੱਗਣਾ।
ਸੋ ਇਹ ਉਜਾੜਾ ਮੈਂ ਪੰਜਾਬ ਦਾ ਤਾਂ ਕਹਿ ਰਿਹਾ, ਮੇਰੇ ਪਿੰਡ ਦੇ ਵਿੱਚ ਆ, ਮੇਰੇ ਨਾਲ ਮੇਰਾ ਪਿੰਡ ਦਾ ਮੁੰਡਾ ਗੋਗੀ ਬੈਠਾ ਖਾਲਸਾ। ਅਸੀਂ ਅੱਜ ਗਿਣਤੀ ਕਰ ਰਹੇ ਸੀ, ਮੇਰੇ ਪਿੰਡ ਦੇ ਵਿੱਚ 217 ਜਾਣੇ, 217 ਜਾਣੇ ਬਾਹਰਲੇ ਮੁਲਕ ਨੂੰ ਜਾ ਚੁੱਕੇ। ਸਿਰਫ 21, 22, 23, 24, 20 ਤੋਂ ਲੈ ਕੇ 4 ਸਾਲਾਂ ਦੇ ਵਿੱਚ 217 ਬੰਦੇ। ਆਹ ਪੀਂਘਾਂ ਦਿਖਾ ਦੇ, ਆਹ ਸੁੰਨੀਆਂ ਹੋ ਗਈਆਂ ਬਾਈ ਆਹ ਗਲੀਆਂ, ਆਹ ਸੁੰਨੀਆਂ ਹੋ ਗਈਆਂ ਗਲੀਆਂ, ਜਿੰਦੇ ਲੱਗ ਗਏ ਘਰਾਂ ਨੂੰ, ਸਾਰੇ ਸਾਰੇ ਪਰਿਵਾਰ ਜਾ ਚੁੱਕੇ ਨੇ। ਉਹ ਜਿਵੇਂ ਸ਼ਿਵ ਕੁਮਾਰ ਨੇ ਕਿਹਾ ਸੀ, ਕਹਿੰਦਾ, ਮਾਏ ਨੀ ਮਾਏ ਮੈਂ ਇੱਕ ਸ਼ਿਕਰਾ ਯਾਰ ਬਣਾਇਆ, ਚੂਰੀ ਕੁੱਟੀ ਉਹ ਖਾਂਦਾ ਨਾਹੀਂ, ਉਹਨੂੰ ਦਿਲ ਦਾ ਮਾਸ ਖਵਾਇਆ। ਇੱਕ ਉਡਾਰੀ ਉਹਨੇ ਐਸੀ ਮਾਰੀ, ਮੁੜ ਵਤਨੀ ਨਹੀਂ ਆਇਆ, ਉਹ ਮੁੜ ਵਤਨੀ ਨਹੀਂ ਆਇਆ। ਕੀ ਇਹ ਗਈਆਂ ਜਵਾਨੀਆਂ, ਸਾਡੇ ਨੌਜਵਾਨ ਮੁੰਡੇ, ਸਾਡੀਆਂ ਕੁੜੀਆਂ ਵਾਪਸ ਆਪਣੇ ਵਤਨਾਂ ਨੂੰ ਫੇਰਾ ਪਾਉਣਗੇ? ਉਹ ਧਰਤੀ ਜਿਹੜੀ ਧਰਤੀ ਨੇ ਆਪਣੇ ਦਿਲ ਦਾ ਮਾਸ ਖਵਾਇਆ, ਉਹ ਧਰਤੀ ਜਿਹੜੀ ਧਰਤੀ ਖਾਤਰ ਅਸੀਂ ਘੱਲੂਘਾਰੇ ਝੱਲੇ, ਪੂਰੀ ਕੌਮ ਤੱਕ ਮਰਵਾ ਲਈ, ਉਹ ਧਰਤੀ ਜਿਹਦੀ ਖਾਤਰ ਅਸੀਂ ਘਰ-ਬਾਰ ਛੱਡ ਕੇ ਜੰਗਲਾਂ ਚਲੇ ਗਏ, ਘੋੜਿਆਂ ਦੀਆਂ ਕਾਠੀਆਂ ਤੇ ਸੁੱਤੇ, ਉਹ ਧਰਤੀ ਜਿਹਦੀ ਖਾਤਰ ਅਸੀਂ ਫੋਕੇ ਪਾਣੀ ਪੀ ਕੇ ਗੁਜ਼ਾਰਾ ਕੀਤਾ, ਜ਼ਿੰਦਗੀਆਂ ਕੱਟੀਆਂ, ਉਹ ਧਰਤੀ ਜਿਹਦੀ ਖਾਤਰ ਸਾਡੀਆਂ ਮਾਵਾਂ ਨੇ ਟੋਟੇ ਕਰਕੇ ਬੱਚਿਆਂ ਦੇ ਝੋਲੀਆਂ 'ਚ ਪਵਾ ਲਏ, ਨੇਜਿਆਂ ਤੇ ਬੱਚੇ ਟੰਗਾ ਲਏ, ਆਰਿਆਂ ਨਾਲ ਚੀਰੇ ਗਏ, ਬੰਦ-ਬੰਦ ਕਟਵਾ ਲਏ, ਚਰਖੜੀਆਂ ਤੇ ਚੜ੍ਹ ਗਏ, ਗੁਰੂਆਂ ਨੇ ਪੂਰਾ ਪੂਰਾ ਪਰਿਵਾਰ ਕੁਰਬਾਨ ਕਰਤਾ ਆਪਣੀ ਪਛਾਣ ਨੂੰ ਬਚਾਉਣ ਖਾਤਰ, ਇਹ ਧਰਤੀ ਦੀ ਹੋਂਦ ਨੂੰ ਬਚਾਉਣ ਖਾਤਰ। ਯਾਰ, ਅੱਜ ਸਾਡੇ ਪੰਜਾਬ ਨੂੰ ਕੀ ਹੋ ਗਿਆ ਕਿ ਅਸੀਂ ਉਡਾਰੀਆਂ ਮਾਰ ਗਏ, ਅਸੀਂ ਬੇਦਾਵਾ ਲਿਖ ਕੇ ਦੇ ਗਏ ਧਰਤੀ ਨੂੰ, ਮੁੱਖ ਮੋੜ ਗਏ ਧਰਤੀ ਤੋਂ ਕਿ ਨਹੀਂ, ਅਸੀਂ ਨਹੀਂ ਇੱਥੇ ਮੁੜ ਕੇ ਆਉਣਾ। ਸਾਨੂੰ ਕੱਲੇ ਡਾਲਰਾਂ ਦੇ ਲਾਲਚ ਨੇ ਅੰਨ੍ਹਾ ਕਰਤਾ। ਪਤਾ ਉਦੇ ਲੱਗਣਾ ਪੰਜਾਬੀਓ, ਜਿੱਦੇ ਤੁਹਾਡੇ ਪੱਲੇ ਤੁਹਾਡਾ ਇਤਿਹਾਸ, ਤੁਹਾਡੀ ਜ਼ੁਬਾਨ, ਤੁਹਾਡੀ ਬੋਲੀ, ਤੁਹਾਡੀ ਸੱਭਿਅਤਾ, ਤੁਹਾਡਾ ਵਿਰਸਾ, ਤੁਹਾਡਾ ਕੱਖ ਨਹੀਂ ਪੱਲੇ ਰਹਿਣਾ, ਉਦੇ ਅੱਖਾਂ 'ਚ ਘਸੁੰਨ ਦੇ ਕੇ ਰੋਵੋਗੇ, ਮੇਰੀ ਗੱਲ ਚੇਤੇ ਰੱਖਿਓ।
217 ਤਾਂ ਬਾਹਰ ਗਏ ਆ ਬਈ, ਸਮਝ ਗਿਆ ਤੂੰ? 217 ਦੇ ਗਮ ਦੇ ਵਿੱਚ 500 ਤੋਂ ਮਗਰੋਂ ਬਜ਼ੁਰਗ, ਮਾਂ ਪਿਓ, ਨਾਲੇ ਪਤਾ ਜਿਹੜੇ ਬਾਹਰ 217 ਜਣੇ ਗਏ ਆ ਨਾ, ਕੁਛ ਨਹੀਂ ਮਿਲਣਾ, ਫੋਕੀ ਸ਼ੌਹਰਤ ਦੇ ਮਾਰੇ ਗਏ ਆ। ਪਤਾ ਅੰਦਰੋਂ ਹਸ਼ਰ ਕੀ ਹੋਣਾ, ਪਤਾ ਉਹਨਾਂ ਨੂੰ ਵੀ, ਉਹਨਾਂ ਨੇ ਵੀ ਕਿਸ ਤਰੀਕੇ ਨਾਲ, ਕਿੰਨੇ ਮਾੜੇ ਹਾਲਾਤਾਂ ਦੇ ਨਾਲ ਉੱਥੇ ਜ਼ਿੰਦਗੀ ਕੱਟਣੀ ਆ ਬਜ਼ੁਰਗ ਬੁਢੇਪੇ ਦੇ ਵਿੱਚ ਆ ਕੇ। ਪਰ ਉਹਨਾਂ ਦੇ ਗਮ ਦੇ ਵਿੱਚ ਪਿੰਡ ਦੇ ਵਿੱਚੋਂ 500 ਬਜ਼ੁਰਗ ਚਲਾ ਗਿਆ। ਸੱਥ ਦੇਖ ਲਾ, ਇੱਥੇ 250-300 ਬੰਦਾ ਬਹਿੰਦਾ ਹੁੰਦਾ ਆਪਣਾ, 20-25 ਬੰਦੇ ਬਹਿੰਦੇ ਹੁੰਦੇ ਸੀਗੇ ਘੱਟੋ ਘੱਟ ਸਾਰੇ ਪਿੰਡ ਦੇ ਵਿੱਚੋਂ। ਮੰਨ ਲਓ ਕਈ ਸੱਥਾਂ ਹਾਂ, 24 ਘੰਟੇ ਦੋ ਜਣੇ ਨਹੀਂ ਬੈਠਣ ਵਾਲੇ ਇੱਥੇ ਕੋਈ।
ਬੈਠੇ ਹੀ ਰਹਿੰਦੇ ਸੀ।
ਐਂ ਦੇਖ ਕੇ ਡਰ ਆਉਂਦਾ ਤੇ ਜਿੱਥੇ ਜਦੋਂ ਮੰਨ ਲਓ ਕਈ ਵਾਰ ਘਰੋਂ ਬੰਦਾ ਹੁੰਦਾ ਸੀ ਨਾ ਥੱਕਿਆ ਹਾਰਿਆ ਹੋਇਆ, ਇੱਥੇ ਆ ਕੇ ਬਹਿ ਜਾਂਦਾ ਤਾਂ ਸਾਰਾ ਦਿਮਾਗ ਫਰੈਸ਼
ਫਰੈਸ਼ ਹੁੰਦਾ, ਦਿਮਾਗ ਕਿਉਂ ਫਰੈਸ਼ ਹੁੰਦਾ? ਆਪਾਂ ਕਿਸੇ ਦੀ ਸੁਣਦੇ, ਕਿਸੇ ਨੂੰ ਕਹਿੰਦੇ, ਤਾਸ਼ ਖੇਡਦੇ, ਐਂ ਲੱਗਦਾ ਆਂਢ ਗੁਆਂਢ 'ਚ ਵੀ ਲੜੀ ਜਾਂਦੇ ਤਾਸ਼ ਖੇਡਣ ਵਾਲੇ।
ਹਾਂ।
ਇੰਨਾ ਉੱਚੀ ਰੌਲਾ ਪਾਉਂਦੇ।
ਪੂਰਾ।
ਉਹ ਸਾਰੀ ਗੁੱਭ ਗੁਬਾਰ ਜਿਹੜਾ ਅੰਦਰ ਦਿਮਾਗ ਦੇ ਵਿੱਚ ਬੰਦੇ ਦੇ ਤਣਾਅ ਹੁੰਦਾ, ਬੋਝ ਹੁੰਦਾ, ਬੰਦਾ ਮੁਕਤ ਹੋ ਕੇ ਘਰੇ ਜਾ ਕੇ ਆਪਦਾ ਆਰਾਮ ਨਾਲ ਰੋਟੀਆਂ ਖਾ ਕੇ ਸੌਂ ਜਾਂਦਾ ਸੀ। ਸੋ ਅਸੀਂ ਨਹੀਂ ਕਹਿੰਦੇ ਬਾਹਰ ਨਾ ਜਾਓ ਯਾਰ, ਜਾਓ ਜੀ ਸਦਕੇ ਜਾਓ, ਪਰ ਇਹ ਉਜਾੜਾ ਨਾ ਪਾਓ। ਇਹ ਪ੍ਰਵਾਸ ਨਹੀਂ ਹੈਗਾ, ਇਹ ਮਾਈਗ੍ਰੇਸ਼ਨ ਨਹੀਂ ਹੈਗੀ, ਇਹ ਉਜਾੜਾ ਹੈ। ਅਸਲ ਉਜਾੜਾ ਜਿਵੇਂ ਮੈਨੂੰ ਮੇਰੀ ਅੰਬੋ ਨੇ ਕਿਹਾ ਕਿ ਨਹੀਂ ਪੁੱਤ 47 ਚ ਨਹੀਂ, ਅਸਲ ਉਜਾੜਾ ਹੁਣ ਪੈ ਗਿਆ। ਅਸੀਂ ਆਹ ਕੰਧਾਂ ਵੱਲ ਦੇਖੀ ਜਾਂਦੇ ਆਂ, ਕੰਧਾਂ ਘਰ ਖਾਣ ਨੂੰ ਆਉਂਦੇ ਨੇ ਯਾਰ। ਸਭ ਤੋਂ ਦੁਨੀਆ ਦਾ ਵੱਡਾ ਰੋਗ ਕਿਹੜਾ ਹੈ, ਵੱਡਾ ਸੰਤਾਪ ਕਿਹੜਾ ਹੈ? ਇਕਲਾਪਾ, ਇਕੱਲਤਾ। ਇਕਲਾਪਾ, ਇਕੱਲਤਾ ਬੰਦੇ ਨੂੰ ਖਾ ਜਾਂਦੀ ਹੈ, ਅੰਦਰੋਂ ਅੰਦਰ ਘੁਣ ਵਾਂਗੂ ਖਾਂਦੀ ਹੈ। ਜਦੋਂ ਬੰਦਾ ਰੋਜ਼ ਇਹ ਸੋਚੀ ਜਾਂਦਾ, ਹੁਣ ਕਿੱਥੇ ਦਰਵਾਜ਼ਾ ਖੁੱਲਦਾ, ਕਦੇ ਜਵਾਕ ਆ ਗਿਆ, ਮੁੰਡਾ ਆ ਗਿਆ, ਕਦੇ ਨੂੰਹ ਨਾਲ ਗੱਲਾਂ ਕਰ ਲਈਆਂ, ਕਦੇ ਪੋਤਾ ਆ ਗਿਆ, ਕਦੇ ਪੋਤੀ ਆ ਗਈ। ਹੁਣ ਕੋਈ ਦਿਖਦਾ ਹੀ ਨਹੀਂ ਯਾਰ। ਆਉਣਾ ਵੀ ਉਦੋਂ ਹੈ, ਫੋਨ ਕਰਨਗੇ, ਤੇਰਾ ਬਾਪੂ ਚੜ੍ਹਾਈ ਕਰ ਗਿਆ, ਤੇਰੀ ਬੇਬੇ ਚੜ੍ਹਾਈ ਕਰ ਗਿਆ, ਆ ਜਾਓ, ਸਸਕਾਰ ਕਰਨਾ। ਕਈ ਤਾਂ ਆਉਂਦੇ ਹੀ ਵੀ ਨਹੀਂ, ਕਈ ਤਾਂ ਆਉਂਦੇ ਹੀ ਵੀ ਨਹੀਂ। ਕਹਿਣਗੇ ਨਹੀਂ, ਇੱਥੇ ਹੋ ਸਕਦਾ ਪਤਾ ਨਹੀਂ ਝੂਠ ਹੀ ਮਾਰ ਦਿੰਦੇ ਆ ਵੀ ਸਾਡਾ ਹੁਣ ਟਿਕਟ ਨਹੀਂ ਜਾਂ ਆਪਣਾ ਆਹ ਪਤਾ ਨਹੀਂ ਪੀਆਰ ਪੂਆਰ ਪੰਗਾ, ਸਾਨੂੰ ਕਾਗਜ਼ ਨਹੀਂ ਬਣਿਆ, ਆਇਆ ਨਹੀਂ ਜਾਣਾ।
ਆਹੋ, ਅਸੀਂ ਤਾਂ ਕਹਿੰਦੇ ਵਰਕ ਪਰਮਿਟ ਤੇ ਆ ਜੀ, ਜੇ ਆ ਗਏ ਬੇਬੀ ਸਾਡਾ ਪੀਆਰ ਦਾ ਔਖਾ ਹੋ ਜੂ, ਫਲਾਨਾ ਹੋ ਜੂ।
ਟਿਕਟ ਲੈਣ ਦੇ ਮਾਰੇ ਨਹੀਂ ਕਹੀਦਾ, ਕਹਿੰਦਾ ਤੁਸੀਂ ਫਰੂਟ ਦੇ ਯਾਰ।
ਮਗਰੋਂ ਖੁਸ਼ੀ ਨੂੰ ਗੁਰਦੁਆਰੇ ਏਸੀ ਊਸੀ ਜਾਂ ਐਵੇਂ ਡਰਾਮੇਬਾਜ਼ੀਆਂ ਜਾਂ ਨਾ ਕਰਿਆ ਕਰੋ। ਸਾਂਭਣ ਵਾਲੇ ਤਾਂ ਇਹੀ ਆ ਜਿਹੜੇ ਤੁਹਾਡੇ, ਮੰਨ ਲਓ ਜਿਨ੍ਹਾਂ ਨੇ ਤੁਹਾਨੂੰ ਜੰਮਿਆ, ਪਾਲਿਆ, ਪੋਸਿਆ, ਉਹਨਾਂ ਨੂੰ ਮਗਰਲੇ ਜ਼ਿੰਦਗੀ ਦੇ ਨਾ 12, 13 ਸਾਲ, 14 ਸਾਲ ਬੁਢੇਪੇ ਵੇਲੇ ਸਾਂਭ ਲੈਂਦੇ, ਇਹੀ ਤੁਹਾਡੇ ਲਈ ਵਧੀਆ ਰਹਿੰਦਾ।
ਇੱਕ ਗੱਲ ਬੇਨਤੀ ਮੇਰੀ ਹੋਰ ਆ, ਅਸੀਂ ਨਹੀਂ ਕਹਿੰਦੇ ਬਾਹਰ ਨਾ ਜਾਓ, ਜਾਓ ਜੀ ਸਦਕੇ ਜਾਓ, ਕਮਾਈਆਂ ਕਰਨ ਜਾਓ, ਵਾਪਸ ਮੁੜ ਕੇ ਆਓ। ਜਿਹੜੇ ਸਮੇਂ ਸਾਡੇ ਮਾਂ ਪਿਓ ਨੂੰ ਸਾਡੀ ਲੋੜ ਹੈ, ਸਾਡੇ ਭਾਈਚਾਰੇ ਨੂੰ ਸਾਡੀ ਲੋੜ ਹੈ, ਸਾਡੇ ਪੰਜਾਬ ਨੂੰ ਸਾਡੀ ਲੋੜ ਹੈ, ਉਦੋਂ ਮੁੜ ਕੇ ਆਓ ਬਾਈ, ਉਦੋਂ ਬਹੁਤ ਤੁਹਾਡੀ ਜ਼ਰੂਰਤ ਹੈ। ਨਾਲੇ ਗੱਲ ਹੋਰ ਸੁਣ ਲਓ, ਇਹ ਧਰਤੀ ਸਾਨੂੰ ਲੱਗਦਾ ਵੀ ਸਾਨੂੰ ਭੁੱਖੇ ਮਰਨ ਦੇਊਗੀ? ਹੱਦ ਹੋ ਗਈ ਯਾਰ। ਅੱਜ ਇਸ ਧਰਤੀ ਦੇ ਉੱਤੇ 60 ਤੋਂ 70 ਲੱਖ ਪ੍ਰਵਾਸੀ ਆ ਚੁੱਕਿਆ ਹੈ, 60 ਤੋਂ 70 ਲੱਖ ਪ੍ਰਵਾਸੀ। ਇਸ ਧਰਤੀ ਤੇ ਆ ਕੇ ਉਹਨਾਂ ਨੇ ਕੋਠੀਆਂ ਪਾ ਲਈਆਂ ਦੋ ਦੋ ਚਾਰ ਚਾਰ ਮੰਜ਼ਲੀਆਂ, ਪਲਾਟ ਲੈ ਲਏ, ਠੇਕੇਦਾਰ ਬਣ ਗਏ, 20-20, 50-50 ਲੱਖ ਦੀਆਂ ਗੱਡੀਆਂ ਲੈ ਲਈਆਂ, ਲੱਖਾਂ ਨਹੀਂ, ਕਈ ਕਈ ਕਰੋੜਾਂ ਰੁਪਏ ਨੇ ਬੈਂਕਾਂ ਜਮ੍ਹਾਂ ਪਿਆ। ਆਹ ਧਰਤੀ ਤੇ ਆ ਕੇ ਕਮਾਈ ਕੀਤੀ ਆ ਟਿਕਟ ਲੈ ਕੇ, ਜਿਹੜੀ ਧਰਤੀ ਨੂੰ ਛੱਡ ਕੇ ਭੱਜ ਗਏ ਵੀ ਇੱਥੇ ਕੰਮ ਹੈ ਨਹੀਂ। ਰੌਲਾ ਕੀ, ਇੱਥੇ ਅਸੀਂ ਕੁਝ ਵੀ ਨਹੀਂ ਕਰਦੇ, ਉਦੋਂ ਕੁਝ ਵੀ ਕਰਨ ਨੂੰ ਤਿਆਰ ਆ, ਜਿਹੜਾ ਮਰਜ਼ੀ ਕੰਮ ਮਿਲ ਜੇ ਉਹ ਕਰਨ ਨੂੰ ਤਿਆਰ ਆ। ਇੱਥੇ 40-40, 50-50 ਕਿੱਲਿਆਂ ਵਾਲੇ ਮੁੰਡੇ ਰਿਸ਼ਤੇ ਨਹੀਂ ਹੁੰਦੇ, ਮੇਰੇ ਕੋਲ ਆਉਂਦੇ ਆ, ਵਿਲਕਦੇ ਆ ਵੀ ਯਾਰ ਸਾਡੇ ਮੁੰਡੇ ਨੂੰ 40 ਕਿੱਲੇ ਆਉਂਦੀ ਆ, 30 ਆਉਂਦੀ ਆ, 50 ਆਉਂਦੀ ਆ, 25 ਆਉਂਦੀ ਆ, ਕੋਈ ਰਿਸ਼ਤੇ ਹੀ ਕਰਾ ਦੇ। ਮੁੰਡਿਆਂ ਦੇ ਰਿਸ਼ਤੇ ਨਹੀਂ ਹੁੰਦੇ। ਕੁਛ ਤਾਂ ਕੁੱਖਾਂ 'ਚ ਕੁੜੀਆਂ ਮਾਰਤੀਆਂ, ਕੁਛ ਅਸੀਂ ਬਾਹਰ ਨੂੰ ਤੋਰਤੀਆਂ। ਇੱਥੇ ਬੁਰਾ ਹਾਲ ਹੈ। ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਆਪਣੇ ਪਿੰਡ 'ਚ ਗੋਗੀ ਘੱਟੋ ਘੱਟ 40 ਵੇਲੇ ਤਾਂ ਛੜੇ ਫਿਰਦੇ ਆ।
ਬਾਈ, 40 ਵਾਲੀ ਨਹੀਂ, ਪੂਰੇ ਗਿਣੇ ਅਸੀਂ, 62 ਜਾਣੇ ਆ।
ਛੜੇ।
ਘੱਟ ਨਿਕਲਦੇ ਆ।
62 ਜਾਣੇ ਛੜੇ ਫਿਰਦੇ ਜੀ, ਕਾਲੀ ਸੂਚੀ 'ਚ ਆ ਕੇ ਨਿਕਲਣੇ ਨਹੀਂ।
ਹਾਂ।
ਅੱਛਾ, ਹੋਰ ਸੁਣ ਲਓ, ਉਹ ਜੋ 30-32 ਚਿੱਟੇ ਨਾਲ ਹੀ ਮਰਨ ਵਾਲੇ ਆ, ਉਹ ਵੀ ਕੰਧਾਂ ਵੱਜਦੇ ਫਿਰਦੇ ਆ।
ਸੋ ਇਹ ਹਾਲਾਤ ਨੇ ਪੰਜਾਬ ਦੇ, ਦੁਖਾਂਤ ਆ ਪੰਜਾਬ ਦਾ।
ਸਾਰਾ ਯਾਰ 1500-1400 ਤਾਂ ਆਬਾਦੀ ਆ ਪਿੰਡ ਦੀ, 200 ਬਾਹਰ ਵਗ ਗਿਆ।
225 ਬਾਹਰ ਵਗ ਗਿਆ।
200-250 ਮਰ ਗਿਆ।
200-250 ਮਰ ਗਿਆ।
2 ਸਾਲਾਂ ਦੇ ਵਿੱਚ।
ਹਾਂ।
ਤੇ ਆ ਜਿਹੜੇ ਮੰਨ ਲਓ ਨਸ਼ੇ ਨੁਸ਼ੇ ਨਾਲ ਆ, 150 ਹੋਰ ਮਰ ਜੂਗਾ।
ਹਾਂ।
ਪਿੰਡ ਖਾਲੀ ਹੋ ਜੂ।
ਅੱਛਾ।
ਆ ਜਿੰਦੇ ਆ ਪਿੱਛੇ।
ਜਿੰਦੇ ਤੁਹਾਨੂੰ ਦਿਖਾਉਣੇ, ਜਿੰਦੇ ਲੱਗੇ ਹੋਏ ਘਰਾਂ ਨੂੰ। ਇਹ ਗੱਲ ਹੋਰ ਸੁਣ ਲਓ, ਕੁਦਰਤ ਦਾ ਇੱਕ ਨਿਯਮ ਆ, ਜਦੋਂ ਤੁਸੀਂ ਕੋਈ ਚੀਜ਼ ਨੂੰ ਖਾਲੀ ਕਰ ਦਿੰਦੇ ਹੋ ਨਾ, ਘਰ ਨੂੰ ਖਾਲੀ ਕਰ ਦੋਗੇ, ਤਾਂ ਕੁਦਰਤ ਉਹਨੂੰ ਭਰ ਦਿੰਦੀ ਹੈ। ਕਾਹਦੇ ਨਾਲ? ਉਹਦੇ ਘਾਹ ਉੱਗਿਆ ਆ, ਝਾੜ ਬੂਟ ਹੋ ਗਏ, ਅੱਕ ਹੋ ਗਏ। ਇਹ ਕੁਦਰਤ ਦਾ ਨਿਯਮ ਹੈ, ਕੁਦਰਤ ਕਿਸੇ ਚੀਜ਼ ਨੂੰ ਖਾਲੀ ਨਹੀਂ ਛੱਡਦੀ। ਜਦੋਂ ਧਰਤੀ ਖਾਲੀ ਕਰ ਗਏ ਤਾਂ ਭਰਨੀ ਕਿਹਨੇ ਹੈ? ਪ੍ਰਵਾਸੀਆਂ ਨੇ ਆ ਕੇ। ਫਿਰ ਯਾਦ ਰੱਖੋ, ਜਦੋਂ ਤੁਹਾਡੇ 20-50 ਸਾਲ ਲੰਘ ਗਏ ਤੇ ਇੱਥੇ ਤੁਸੀਂ ਦਰਸ਼ਨ ਕਰਨ ਨੂੰ ਵੀ ਤਰਸੋਗੇ ਦਰਬਾਰ ਸਾਹਿਬ ਦੇ, ਵੀ ਪੰਜਾਬ ਦੀ ਧਰਤੀ ਤੇ ਜਾਇਆ ਗਏ, ਇੱਥੇ ਆ ਕੇ ਰੋਇਆ ਕਰੋ ਉਹਨਾਂ।